ਟੀਚਰਾਂ ਕਰਨ ਲੱਗ ਜਾਂਦੇ ਆ। ਇੱਥੇ ਮੇਰੇ ਵਰਗਾ ਵਿਹਲਾ ਬੈਠਾ ਹੁੰਦਾ, ਦੂਜਿਆਂ ਨੂੰ ਵੀ ਨਹੀਂ ਕਰਨ ਦਿੰਦੇ, ਪੈਰ ਲੱਤਾਂ ਖਿੱਚਣ ਲੱਗ ਜਾਂਦੇ ਆ।
ਬਾਹਰ ਨਹੀਂ ਟੀਚਰਾਂ ਕਰਦੇ, ਚਾਹੇ ਕੁਛ ਕਰੀ ਜਾਣ।
ਮਜਬੂਰੀ ਹੁੰਦੀ ਹੈ ਜੀ, ਨਾਲ ਦਾ ਵੀ ਨਹੀਂ ਕਰਦਾ, ਉਹਨੂੰ ਪਤਾ ਹੁੰਦਾ ਜੀ।
ਤੇ ਆ ਫੇਰ ਹੀ ਰੋਟੀ ਪੱਕੂ ਜੇ ਦਿਹਾੜੀ।
ਉਹ ਆਪ ਕਰੀ ਜਾਂਦਾ ਹੁੰਦਾ, ਉਹ ਕਿਵੇਂ ਕਰੂਗਾ ਜੀ? ReverseMigration, ਹਾਂਜੀ ਹਾਂਜੀ, ਜਰਮਨ ਤੋਂ।
ਕੀ ਕੰਮ ਕਰਦੇ ਜੀ ਉੱਥੇ?
ਸ਼ੈਫ ਹੀ ਸੀ ਉੱਥੇ ਜੀ, ਅਲੋਨਨੈਸ ਆ ਸਭ ਤੋਂ ਉੱਥੇ ਜੀ।
ਉਹ ਕਹਿੰਦੇ ਪੈਸੇ ਬਹੁਤ ਜ਼ਿਆਦਾ ਬਣਦੇ ਉੱਧਰ।
ਪੈਸੇ ਇਕੱਲੇ ਜੀ, ਪਿਆਰ ਹੈ ਨਹੀਂ ਗਾ, ਮੁਹੱਬਤ ਹੈ ਨਹੀਂ। ਜਿਹੜੇ ਬੰਦੇ ਨੂੰ ਪਿਆਰ ਮੁਹੱਬਤ ਫੈਮਿਲੀ ਚਾਹੀਦੀ, ਉਹ ਤਾਂ ਪੰਜਾਬ ਹੈ, ਸਵਰਗ ਆ ਪੰਜਾਬ ਹੈ। ਨਹੀਂ ਇਹਨੂੰ ਪੈਸਾ ਚਾਹੀਦਾ, ਫੈਮਿਲੀ ਨਹੀਂ ਚਾਹੀਦੀ, ਉਹਨੂੰ ਬਾਹਰ ਠੀਕ ਹੈ। ਇਹ ਮੈਂ ਉੱਥੋਂ ਸੋਚ ਕੇ ਆਇਆ ਸੀ ਕਿ ਮੇਰੀ ਨਾ ਸਿਹਤ ਹੈਲਥ ਬਹੁਤ ਖਰਾਬ ਹੋ ਗਈ ਸੀ। ਮੈਂ ਕਿਹਾ ਚੰਗਾ ਖਵਾਉਣਾ ਤੇ ਚੰਗਾ ਖਾਣਾ ਜੀ। ਉੱਥੇ ਸਾਲ ਸਾਲ ਪੁਰਾਣਾ ਦੁੱਧ ਹੁੰਦਾ ਜੀ, ਸਾਰਾ ਫਰੋਜ਼ਨ ਹੁੰਦਾ, ਸਾਰਾ ਬੇਹਾ ਹੁੰਦਾ।
ਅੱਛਾ।
ਆਪਣੇ ਆਪ ਫੂਡ ਹੈ ਜੀ। ਮੈਂ ਸੁਬਾਹ 2:45 2:30 ਵਜੇ ਉੱਠਦਾ ਜੀ, ਸਾਰਾ ਫਰੈਸ਼ ਬਣਾ ਕੇ ਖਵਾਈ ਦਾ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. Punjab ਬਾਰੇ ਜਦੋਂ ਗੱਲ ਚੱਲਦੀ ਹੈ ਤਾਂ ਪਿਛਲੇ ਕਈ ਸਾਲਾਂ ਤੋਂ ਇਹ ਗੱਲ ਚੱਲੀ ਵੀ ਪੰਜਾਬ ਵਿੱਚ ਰੁਜ਼ਗਾਰ ਹੈ ਨਹੀਂ, ਸੇਫਟੀ ਹੈ ਨਹੀਂ ਤੇ ਨੌਜਵਾਨ ਸੁਰੱਖਿਅਤ ਹੈ ਨਹੀਂ।
ਹੋਰ ਠੀਕ ਹੋ ਜੀ?
ਇਸ ਕਰਕੇ ਨੌਜਵਾਨਾਂ ਦਾ ਬਾਹਰ ਵੱਲ ਨੂੰ ਪ੍ਰਵਾਸ ਹੋਇਆ, ਭਾਵ ਬਾਹਰਲੇ ਦੇਸ਼ਾਂ 'ਚ ਗਏ, ਕੈਨੇਡਾ, ਅਮਰੀਕਾ, ਇਹ ਸਾਰੇ ਦੇਸ਼ਾਂ 'ਚ, ਅਰਬ ਕੰਟਰੀਆਂ ਜਿਹੜੀਆਂ ਹੈਗੀਆਂ, ਉੱਧਰ ਵੀ ਪੰਜਾਬ ਦੇ ਨੌਜਵਾਨਾਂ ਨੇ ਰੁੱਖ ਕੀਤਾ ਤੇ ਰੋਜੀ ਰੋਟੀ ਲਈ। ਪਰ ਹੁਣ 2-4 ਸਾਲਾਂ ਤੋਂ ਇਹ ਵੀ ਵਾਪਰ ਰਿਹਾ ਹੈ ਵੀ ਲੋਕ ਕੈਨੇਡਾ, ਅਮਰੀਕਾ, ਜਰਮਨੀ, ਵੱਡੇ ਵੱਡੇ ਜਿਹੜੇ ਦੇਸ਼ ਹੈਗੇ ਆ, ਉਹ ਛੱਡ ਕੇ ਤਾਂ ਪੰਜਾਬ ਵੱਲ ਆ ਰਹੇ ਨੇ, ਪੰਜਾਬ ਦੇ ਵਿੱਚ ਰੁਜ਼ਗਾਰ ਕਰ ਰਹੇ ਨੇ।
ਹੋਰ ਠੀਕ ਤੇ ਜੀ। ਇਹ ਵੀਡੀਓ ਵੀ ਆਈ ਜਾਂਦੀ ਜੀ।
ਤੇ ਇਸੇ ਤਰ੍ਹਾਂ ਅਸੀਂ ਬਠਿੰਡਾ ਦੇ ਵਿੱਚ ਇੱਕ ਨੌਜਵਾਨ ਦੀ ਕਹਾਣੀ ਹੈ। ਨੌਜਵਾਨ ਇੱਥੇ ਨੌਜਵਾਨ ਨੇ ਕੰਮ ਸ਼ੁਰੂ ਕੀਤਾ ਤੇ ਬਾਈ ਜੀ ਜਰਮਨੀ ਵਾਲੇ ਬਾਈ ਦੇ ਨਾਂ ਤੇ ਕੜ੍ਹੀ ਚਾਵਲ ਤੇ ਹੋਰ ਜਿਹੜਾ ਕੰਮ ਹੈਗਾ ਬਾਈ ਜੀ ਨੇ ਚਲਾਇਆ ਹੈਗਾ ਬਠਿੰਡਾ ਕਚਹਿਰੀਆਂ ਦੇ ਵਿੱਚ, ਕਚਹਿਰੀਆਂ ਦੇ ਬਿਲਕੁਲ ਕੋਲ ਤੇ ਚਿਲਡਰਨ ਪਾਰਕ ਦੇ ਕੋਲ। ਅਸੀਂ ਗੱਲਬਾਤ ਬਾਈ ਜੀ ਨਾਲ ਕਰਾਂਗੇ ਕਿਹੜਾ ਪਿੰਡ ਹੈ ਤੇ ਕਿਵੇਂ ਇਹਨਾਂ ਨੇ ਜਿਹੜਾ ਹੈਗਾ ਬਾਹਰਲੇ ਦੇਸ਼ ਨੂੰ ਛੱਡ ਕੇ ਪੰਜਾਬ ਵਿੱਚ ਕੰਮ ਕਰਨਾ ਸਹੀ ਸਮਝਿਆ ਤੇ ਕੀ ਨੌਜਵਾਨਾਂ ਨੂੰ ਇਹ ਕਹਿਣਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ welcome ਆਉਣ ਤੇ ਪਹਿਲਾਂ ਤੇ ਬਹੁਤ ਬਹੁਤ ਹੀ। ਹਾਂਜੀ ਮਹਾਰਾਜ, ਬਹੁਤ ਵਧੀਆ, ਠੀਕ ਹੈ ਜੀ, ਕਿਰਪਾ ਪਰਮਾਤਮਾ ਦੀ।
ਹੋਰ ਠੀਕ ਹੋ?
ਜਿਹੜੇ ਪੰਜਾਬ 'ਚ ਆ ਗਏ ਜੀ।
ਅੱਛਾ, ਪਹਿਲਾਂ ਤਾਂ ਅੱਛਾ,
ਪੰਜਾਬ ਦਾ ਬੰਦਾ ਬੜਾ ਭਾਗਾ ਹੁੰਦਾ ਜਿਹੜਾ ਬੰਦਾ ਪੰਜਾਬ 'ਚ ਆਉਂਦਾ ਜੀ।
ਸਭ ਤੋਂ ਪਹਿਲਾਂ ਇਹੀ ਹੈ ਵੀ ਜਦੋਂ ਅਸੀਂ ਪੋਸਟਰ ਤੁਹਾਡਾ ਇਹ ਬੋਰਡ ਦੇਖਿਆ ਜਰਮਨੀ ਵਾਲੇ, ਫਿਰ ਜਰਮਨੀ ਰਹੇ ਗਏ ਤੁਸੀਂ?
ਹਾਂਜੀ ਹਾਂਜੀ। ReverseMigration, ਹਾਂਜੀ ਹਾਂਜੀ, ਜਰਮਨ ਤੋਂ ਹੀ।
ਅੱਛਾ, ਕੀ ਕੰਮ ਕਰਦੇ ਜੀ ਉੱਥੇ?
ਹਾਂਜੀ ਹਾਂਜੀ ਹਾਂਜੀ। ਸ਼ੈਫ ਹੀ ਸੀ ਉੱਥੇ ਜੀ, ਇੰਡੀਅਨ ਕੁੱਚੇ ਜੀ, ਕਿਚਨ ਨੂੰ ਕੁੱਚੇ ਕਹਿ ਦਿੰਦੇ ਆ।
ਅੱਛਾ ਅੱਛਾ ਅੱਛਾ।
ਹਾਂਜੀ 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 ਮਹਾਰਾਜ।
ਤੇ ਇੱਥੋਂ ਫਿਰ ਤੰਗ ਆ ਗਏ ਸੀਗੇ ਪੰਜਾਬ ਤੋਂ ਜਰਮਨੀ ਗਏ?
ਨਹੀਂ, ਤੰਗ ਨਹੀਂ ਸੀਗੇ, ਕੁਛ ਕੁ ਪਰਸਨਲ ਰੀਜਨ ਹੁੰਦੇ ਆ ਨੇ।
ਅੱਛਾ, ਉਹਦੇ ਕਰਕੇ।
ਹਾਂਜੀ, ਉਹਦੇ ਕਰਕੇ ਵਾਪਸ ਵੀ ਆਉਣਾ ਪਿਆ ਜੀ।
ਅੱਛਾ, ਉੱਥੇ ਕੀ ਮਾਹੌਲ ਹੈ ਪੰਜਾਬੀਆਂ ਦਾ, ਨੌਜਵਾਨਾਂ ਦਾ?
ਹਾਂਜੀ ਹਾਂਜੀ। ਬਾਹਰ ਤਾਂ ਸਾਰੇ ਕਿਤੇ ਅਮਰੀਕਾ ਲਾ ਲਓ, ਬੁਰਾ ਮਾਹੌਲ ਹੀ ਹੈ ਜੀ। ਹਾਂਜੀ, ਅਲੋਨਨੈਸ ਆ ਸਭ ਤੋਂ ਉੱਥੇ ਹੀ।
ਜਰਮਨੀ 'ਚ ਵੀ ਇਦਾਂ ਹੀ ਹੈ? ਉਹ ਕਹਿੰਦੇ ਪੈਸੇ ਬਹੁਤ ਜ਼ਿਆਦਾ ਬਣਦੇ ਉੱਧਰ।
ਪੈਸੇ ਇਕੱਲੇ ਜੀ, ਪਿਆਰ ਹੈ ਨਹੀਂ ਗਾ ਜੀ, ਮੁਹੱਬਤ ਹੈ ਨਹੀਂ। ਜਿਹੜੇ ਬੰਦੇ ਨੂੰ ਪਿਆਰ ਮੁਹੱਬਤ ਫੈਮਿਲੀ ਚਾਹੀਦੀ, ਉਹ ਤਾਂ ਪੰਜਾਬ ਹੈ, ਸਵਰਗ ਆ ਪੰਜਾਬ ਹੈ। ਨਹੀਂ ਇਹਨੂੰ ਪੈਸਾ ਚਾਹੀਦਾ, ਫੈਮਿਲੀ ਨਹੀਂ ਚਾਹੀਦੀ, ਉਹਨੂੰ ਬਾਹਰ ਠੀਕ ਹੈ ਜੀ।
ਅੱਛਾ,
ਹਾਂਜੀ ਹਾਂਜੀ ਹਾਂਜੀ। ਆਪਣਾ ਕੀ ਹੈ ਬਾਈ ਜੀ? ਫੁੱਲ ਕਿ ਹਾਫ ਜੀ?
ਕੋਈ ਨਹੀਂ, ਲਾ ਦਿਓ, ਲਾ ਦਿਓ।
ਹਾਫ ਕੇ ਫੁੱਲ ਜੀ? ਦੋ ਜੀ। ਕੜੀ ਕੇ ਬਾਈ ਜੀ? ਓਕੇ ਜੀ।
ਹੂੰ।
ਹਾਂਜੀ, ਇਹ ਚੀਜ਼ ਸੀ ਬਾਈ ਜੀ ਆਪਣੀ।
ਅੱਛਾ ਵੀ Germany ਉਵੇਂ ਨਹੀਂ ਹੈਗਾ, ਪਿਆਰ ਮੁਹੱਬਤ ਵਾਲੀ ਗੱਲ ਕੋਈ ਨਹੀਂ ਹੈ।
ਉਹ ਦੇਸ਼ ਨੇ ਮਾੜੇ ਨਹੀਂ, ਦੇਸ਼ ਬਹੁਤ ਵਧੀਆ।
ਹੂੰ।
ਉਹ ਕੰਟਰੀਆਂ ਬਣੀਆਂ ਹੋਈਆਂ ਕੰਮ ਵਾਸਤੇ, ਉਹਨਾਂ ਦਾ ਕਲਚਰ ਹੀ ਕੰਮ ਹੈ।
ਅੱਛਾ। ਅੱਛਾ।
ਹਾਂਜੀ, ਆਪਣੇ ਲੋਕਾਂ ਦਾ ਪਿਆਰ ਮੁਹੱਬਤ ਜਿੱਥੇ ਖੜ ਗਏ ਜੀ, ਦੋ ਬੰਦਿਆਂ ਦਾ ਖੜ ਗਏ ਜੀ, ਗੱਲਾਂ ਕਰੀ ਗਈ।
ਹੂੰ।
ਹੁਣ ਮੈਂ ਖਵਾਈ ਵੀ ਆ ਨਹੀਂ ਬਾਈਆਂ ਨੂੰ, ਬਾਈਆਂ ਨੇ ਮੈਨੂੰ ਮਾਈਂਡ ਨਹੀਂ ਕਰਨਾ ਵੀ ਗੱਲਾਂ ਕਰੀ ਜਾਂਦੇ ਆ। ਉਹਨਾਂ ਨੇ ਇਹ ਚੀਜ਼ ਦਾ ਗੁੱਸਾ ਕਰਨਾ।
ਹਾਂ, ਉਹ ਗੁੱਸਾ ਕਰਦੇ ਆ।
ਹਾਂਜੀ ਹਾਂਜੀ, ਅਗਰੈਸਿਵ ਜ਼ਿਆਦਾ ਜੀ ਜਿਹੜੇ ਗੁੱਸੇ ਆ ਜੀ।
ਅੱਛਾ, ਉਹ ਇਹ ਨਹੀਂ ਵੀ ਨਾਲ ਗੱਲਾਂ ਕਰੀ ਨਾਲ ਕੰਮ ਇਦਾਂ ਨਹੀਂ।
ਪੁੱਛਣਾ ਪੈਣਾ, ਪਰਮਿਸ਼ਨ ਲੈਣੀ ਪੈਣੀ ਹੈ ਗੱਲ ਕਰਨ ਵਾਸਤੇ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਆਪਾਂ ਨੂੰ ਉਹ ਚੀਜ਼ ਦਾ ਹੈ ਨਹੀਂ ਗਾ ਜੀ। ਬਸ ਜਿਹੜੇ ਬੰਦੇ ਉੱਥੇ ਹੈਗੇ ਨੇ ਉਹ ਸਟੱਕ ਹੋਏ ਵੇ ਆ, ਪਤਾ ਨਹੀਂ ਕਿਸੇ ਕੋਲ 100 ਟਰਾਲਾ ਚੱਲੀ ਜਾਂਦਾ, ਪਤਾ ਨਹੀਂ ਇੱਕ ਚੱਲੀ ਜਾਂਦੇ, ਉਹ ਸਟੱਕ ਆ ਸਾਰੇ।
ਅੱਛਾ, ਤੇ ਉਹ ਤਾਂ ਰੁਝਾਨ ਬਾਈ ਜੀ ਪਿਛਲੇ ਲੰਮੇ ਸਾਲ 10 ਸਾਲ ਹੀ ਹੋ ਗਏ, ਬਹੁਤ ਜ਼ਿਆਦਾ ਰੁਝਾਨ ਆ ਪੰਜਾਬ ਦੇ ਲੋਕਾਂ ਦਾ ਬਾਹਰ ਜਾਣ ਦਾ।
ਹਾਂਜੀ ਹਾਂਜੀ, ਵਹਿਮ ਹੁੰਦਾ ਜੀ, ਵਹਿਮ ਚਾਹੀਏ ਉਹ। ਉੱਥੇ ਆ ਕੇ ਪਛਤਾਉਂਦੇ ਆ ਜੀ।
ਸਾਰੇ ਲੋਕ ਵਹਿਮ 'ਚ ਹੀ ਤੁਰੇ ਫਿਰਦੇ ਆ, ਸਾਰੇ ਪੰਜਾਬੀ ਵਹਿਮ 'ਚ ਹੈ।
ਜਿਹੜਾ ਹੁਸ਼ਿਆਰਪੁਰ ਸਾਈਡ ਆ ਨਹੀਂ, ਉਹਨਾਂ ਦੀ ਮਜਬੂਰੀ ਬਣ ਗਈ ਸਾਰਿਆਂ ਨੂੰ ਉੱਥੇ ਜਾਣਾ।
ਹੂੰ।
ਉਹਨਾਂ ਦੀ ਇੱਥੇ ਫੈਮਿਲੀ ਥੋੜ੍ਹੀਆਂ ਹੀ, ਚਾਹੇ ਚਾਹੇ ਇੱਕ ਅੱਧਾ ਬੰਦਾ ਰਹਿ ਗਿਆ, ਉੱਥੇ ਜ਼ਿਆਦਾ ਜੀ। ਮਾਲਵਾ ਦੇ ਇੱਥੇ ਘੱਟ ਹੈ ਜੀ, ਇੱਥੇ ਜ਼ਿਆਦਾ ਆ, ਉੱਥੇ ਘੱਟ ਆ। ਹੁਣ ਜਾਣ ਲੱਗੇ ਨਾ ਮਾਲਵਾ ਪਿੱਛੇ ਜਾਣ 'ਚ।
ਪਹਿਲਾਂ ਦਬਾਬਾ ਗਿਆ।
ਹਾਂਜੀ ਹਾਂਜੀ ਹਾਂਜੀ, ਉਹ ਚੱਕਰ ਆ, ਫਿਰ ਉਹਨੂੰ ਜਾਣਾ ਪੈਂਦਾ ਦੁਆਬੇ ਨੂੰ ਹੀ। ਬਸ ਇਸੇ ਚੱਕਰ ਹੁਣ ਇਹ ਵੀ ਕਈ ਮਜਬੂਰੀ 'ਚ ਜਾਂਦਾ, ਕਹਿੰਦਾ ਮਤਲਬ ਮੁੱਕਦੀ ਗੱਲ ਹੀ।
ਨਹੀਂ ਫਿਰ ਪੜ੍ਹੇ ਲਿਖੇ ਬੰਦੇ ਜਿਹੜੇ ਜੌਬ ਕਰਦੇ ਸੀ, ਜੌਬ ਛੱਡ ਕੇ ਜਾ ਰਹੇ, ਟੀਚਰ ਲੱਗੇ ਹੈਂ।
ਉਹ ਬੇਵਕੂਫੀ ਹੈ, ਉਹ ਬੇਵਕੂਫ, ਉਹ ਮੈਨੂੰ ਨਹੀਂ ਪੁੱਛੋ, ਜਿਹੜੇ ਬੰਦੇ ਗਏ ਹੋਏ ਉਹਨਾਂ ਨੂੰ ਪੁੱਛ ਕੇ ਦੇਖ ਲਓ।
ਹੂੰ।
ਐਂ ਕਰਕੇ ਕਹਿ ਦੇਣਗੇ ਬੇਵਕੂਫੀ ਹੈ, ਸੰਗ ਲੱਗਦੀ ਹੈ ਵੀ ਹੁਣ ਕਹੀਏ ਜਵਾਬ ਕੀ ਦੇਈਏ। ਕਹਿੰਦਾ ਮਤਲਬ ਇਹ ਆਪਣੇ ਆਪਣਿਆਂ ਨੂੰ ਉਹ ਬੇਵਕੂਫੀ ਹੈ ਬਹੁਤ ਵੱਡੀ।
ਉਹ ਤਾਂ ਕਹਿੰਦੇ ਫੂਡ ਬਹੁਤ ਵਧੀਆ, ਵਾਤਾਵਰਨ ਬਹੁਤ ਵਧੀਆ, ਸੁਰੱਖਿਆ ਬਹੁਤ ਆ ਲੋਕਾਂ ਦੀ ਉੱਥੇ।
ਵਾਤਾਵਰਨ ਹਿਊਮਿਡਿਟੀ ਸਹੀ ਹੈ ਜੀ, ਜਿਹੜਾ ਫੂਡ ਆ ਉਹ ਸਾਰਾ ਬੇਹਾ ਜੀ।
ਹੂੰ। ਵੀ ਹੈ
ਦੁੱਧ ਕਿੰਨਾ ਕੁ ਪੁਰਾਣਾ ਹੁੰਦਾ ਜੀ, ਹਫਤਾ ਇੱਕ, ਆਪਾਂ ਇੱਕ ਦਿਨ ਨਹੀਂ ਕਹਿੰਦੇ, ਸ਼ਾਮ ਨੂੰ ਬੇਹਾ ਕਹਿ ਦਿੰਦੇ ਆ।
ਨਹੀਂ ਗਾ। ਹਾਂ ਹਾਂ
ਆਹ ਬੈਂਕ 'ਚ ਸਰ ਜੀ ਇਹਨਾਂ ਨੂੰ ਪੁੱਛ ਲਓ, ਬੇਹਾ ਹੁੰਦਾ ਜੀ।
ਹਾਂ
ਆਪਣਾ ਉੱਥੇ ਸਾਲ ਸਾਲ ਪੁਰਾਣਾ ਦੁੱਧ ਹੁੰਦਾ ਜੀ, ਸਾਰਾ ਫਰੋਜ਼ਨ ਹੁੰਦਾ, ਸਾਰਾ ਬੇਹਾ ਹੁੰਦਾ ਜੀ।
ਹਾਂ। ਅੱਛਾ, ਵਿਆਹ ਹੁੰਦਾ
ਹਾਂਜੀ ਹਾਂਜੀ, ਆਪਣਾ ਆਹ ਫੂਡ ਹੈ ਜੀ, ਮੈਂ ਸੁਬਾਹ 2:45 2:30 ਵਜੇ ਉੱਠਦਾ ਜੀ, ਸਾਰਾ ਫਰੈਸ਼ ਬਣਾ ਕੇ ਖਵਾਈ ਦਾ ਜੀ।
ਅੱਛਾ ਅੱਛਾ,
ਇਹ ਹੁੰਦਾ ਫਰੈਸ਼ ਜੀ। ਮੈਂ ਨਹੀਂ, ਆਪਣੇ ਸਾਰੇ ਘਰਾਂ 'ਚ ਫਰੈਸ਼ ਬਣਦਾ ਕਿ ਨਹੀਂ ਮਾਰੇ?
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਇਹ ਚੀਜ਼ ਹੈ ਜੀ।
ਅੱਛਾ, ਤੇ ਜਿਵੇਂ ਸੁਰੱਖਿਆ ਪੱਖੋਂ ਹੋਰ
ਹਾਂਜੀ, ਸੁਰੱਖਿਆ ਆਪਣੀ ਗੌਰਮੈਂਟ ਵੀ ਸਹੀ ਹੈ, ਇਹੋ ਜਿਹੀ ਗੱਲ ਨਹੀਂ, ਕੁਛ ਕਰਨ ਨਾਲ ਆਪਾਂ ਨੂੰ ਵੀ ਸਾਥ ਦੇਣਾ ਪੈਣਾ ਜੀ। ਇਕੱਲੇ ਹਾਂ, ਮੇਰੇ ਵਰਗਿਆਂ 'ਚ ਹੈਗਾ ਜੀ, ਲੋਕਾਂ ਦਾ ਕਾਹਨੂੰ ਹੈ ਜੀ।
ਲੋਕਾਂ 'ਚ ਵੀ ਕਸੂਰ ਹੈਗਾ। ਹੂੰ। <laughs> ਅੱਛਾ, ਤੇ ਫਿਰ
ਹਾਂਜੀ ਹਾਂਜੀ ਹਾਂਜੀ, ਰਲ ਮਿਲ ਕੇ ਚੱਲਦਾ ਜੀ ਸਾਰਾ ਕੁਛ ਹੀ ਸਿਸਟਮ ਹੀ।
ਇੱਥੇ ਜਿਵੇਂ ਤੁਸੀਂ ਆਏ, ਇਹ ਕੰਮ ਕਰਨ ਦਾ ਕਿਵੇਂ ਮਨ 'ਚ ਵਿਚਾਰ ਆਇਆ?
ਇਹ ਮੈਂ ਉੱਥੋਂ ਸੋਚ ਕੇ ਆਇਆ ਸੀ ਕਿ ਮੇਰੀ ਨਾ ਸਿਹਤ ਹੈਲਥ ਬਹੁਤ ਖਰਾਬ ਹੋ ਗਈ ਸੀ, ਮੈਂ ਕਿਹਾ ਚੰਗਾ ਖਵਾਉਣਾ ਤੇ ਚੰਗਾ ਖਾਣਾ ਜੀ।
ਅੱਛਾ, ਆਹ ਹੁਣ ਕੀ ਕੁਝ ਬਣਾ ਰਹੇ ਹੋ ਤੁਸੀਂ?
ਕੜੀ ਚਾਵਲ, ਇਹ ਤਾਂ ਮਾੜਾ ਕੈਮਰਾ ਘੁਮਾ ਲਓ ਪਲੀਜ਼ ਜੀ।
ਅੱਛਾ, ਰਾਜਮਾ ਚਾਵਲ ਵਗੈਰਾ ਇਹ ਸਾਰਾ ਹੈ।
ਹਾਂਜੀ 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 ਹਾਂਜੀ।
ਕਿੰਨਾ ਫਿਰ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ?
ਇੱਥੇ ਤਾਂ ਮੈਨੂੰ 2 ਮਹੀਨੇ ਹੋ ਗਏ, ਕੱਲ੍ਹ ਪਰਸੋਂ ਪੂਰੇ ਹੋਏ 2 ਮਹੀਨੇ ਜੀ।
ਅੱਛਾ,
ਹਾਂਜੀ, ਕੰਪਲੀਟ ਹੋ ਗਏ।
ਠੀਕ ਹੈ। ਤੇ ਕਿਵੇਂ ਕਿਵੇਂ ਲੱਗਦਾ ਫਿਰ ਤੁਹਾਨੂੰ ਕੰਮ ਧੰਦਾ?
ਸਵਾਦ ਹੀ ਬਾਹਲਾ ਬਈ ਇੱਥੇ ਕੰਮ ਕਰਨ ਦੇ, ਬਾਹਲਾ ਸਵਾਦ ਆਉਂਦਾ ਕੰਮ ਕਰਨਾ, ਰਿਸਪੈਕਟ ਬਹੁਤ ਹੈ ਜੀ।
ਅੱਛਾ। ਹਾਂ,
ਲੋਕ ਨਾ ਨਸ਼ਾ ਮਿਹਨਤ ਲੱਗਦੇ, ਨਸ਼ੇ ਮਾੜਾ ਮੋਟਾ ਚਲੋ ਹੈਗਾ, ਪਰ ਨਹੀਂ ਹੈਗਾ ਨਸ਼ਾ ਜੀ, ਕੱਲਾ ਬਦਨਾਮ ਆ ਕੱਲਾ।
ਬਦਨਾਮ ਹੀ ਕਰਿਆ ਬਾਹਲਾ
ਹਾਂ ਜੀ,
ਪੰਜਾਬ ਨੂੰ, ਬਦਨਾਮ ਕਰਿਆ ਹੈ।
ਬਹੁਤ ਜ਼ਿਆਦਾ ਤੇ ਸਿਆਸਤੀ ਹੀ ਕਰੀ ਜਾਂਦੇ ਬਦਨਾਮ ਹੀ, ਇਹ 'ਚ ਕੋਈ ਸ਼ੱਕ ਹੀ ਨਹੀਂ ਗਾ ਜੀ।
ਅੱਛਾ, ਪੰਜਾਬ ਦੇ ਗੱਭਰੂ ਕੰਮ ਕੋਈ ਵੀ ਕਰ ਸਕਦੇ ਆ।
ਸਭ ਤੋਂ ਵੱਧ ਹਾਰਡ ਵਰਕਿੰਗ ਪੰਜਾਬ ਦੀ ਬੰਦੇ ਆ ਜੀ।
ਛੱਡ ਦੋ, ਛੱਡ ਦੋ। ਅੱਛਾ, ਇਹ ਕਰ ਸਕਦੇ ਆ।
ਹਾਂਜੀ, ਸਭ ਤੋਂ ਵੱਧ ਜੀ। ਗੋਰੇ ਲੋਕ ਤਾਂ ਕੰਮ ਹੀ ਨਹੀਂ ਕਰਦੇ ਜੀ, ਉਹ ਤਾਂ ਇੰਜੋਏ ਕਰਦੇ ਆ ਜੀ।
ਅੱਛਾ, ਪੰਜਾਬੀਆਂ ਨੂੰ ਵੀ ਬਦਨਾਮ ਕਰ ਰੱਖਿਆ।
ਹਾਂਜੀ, ਜੇ ਪੰਜਾਬੀ ਉੱਥੇ ਨਾ ਹੋਣ ਨਹੀਂ, ਉਹ ਕੰਟਰੀ ਜਿਹੜੀ ਲੇਬਰ ਕੰਮ ਆ ਸਾਰਾ ਖਤਮ ਹੋ ਜੇ, ਕਿਉਂਕਿ ਲੇਬਰ ਮੋਢੋਂ ਬੇਸ ਹੁੰਦਾ ਜੀ।
ਹਾਂ, ਫੇਲ ਹੋ ਜਾਏ।
ਹਾਂਜੀ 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 ਹਾਂਜੀ।
ਫੇਲ ਹੋ ਜਾਏ। ਤੇ ਜਿਵੇਂ ਸੰਗ ਵੀ ਮੰਨਦੇ ਕਈ ਨੌਜਵਾਨ ਕੰਮ ਕਰਨ ਲੱਗੇ ਪੰਜਾਬ 'ਚ।
ਇੱਥੇ ਹੀ ਇੱਥੇ ਸੰਗ ਤਾਂ ਨਹੀਂ ਵੈਸੇ ਮੰਨਣੀ ਚਾਹੀਦੀ, ਸੰਗ ਨਹੀਂ ਵੀ ਮੰਨਦੇ ਨਾ ਆਪਣੇ ਲੋਕ ਥੋੜ੍ਹਾ ਜਿਹਾ ਨਾਲ ਸਾਥ ਨਹੀਂ ਦਿੰਦੇ, ਟੀਚਰਾਂ ਕਰਨ ਲੱਗ ਜਾਂਦੇ ਆ, ਤਾਨੇ ਮਿਹਣੇ ਮਾਰਨ ਲੱਗੇ, ਮੇਰੇ ਵਰਗੇ ਕਹਿਣ ਲੱਗ ਜਾਂਦੇ ਜੀ।
ਹਾਂ, ਕਿਵੇਂ ਬਾਹਰ ਨਹੀਂ ਟੀਚਰਾਂ ਕਰਦੇ, ਚਾਹੇ ਕੁਛ ਕਰੀ ਜਾਣ,
ਮਜਬੂਰੀ ਹੁੰਦੀ ਹੈ ਜੀ, ਨਾਲ ਦਾ ਵੀ ਨਹੀਂ ਕਰਦਾ, ਉਹਨੂੰ ਪਤਾ ਹੁੰਦਾ ਜੀ।
ਵੀ ਫੇਰ ਹੀ ਰੋਟੀ ਪੱਕੂ ਜੇ ਦਿਹਾੜੀ।
ਉਹ ਆਪ ਕਰੀ ਜਾਂਦਾ ਹੁੰਦਾ, ਉਹ ਕਿਵੇਂ ਕਰੂਗਾ ਜੀ? ਇੱਥੇ ਮੇਰੇ ਵਰਗਾ ਵਿਹਲਾ ਬੈਠਾ ਹੁੰਦਾ, ਦੂਜਿਆਂ ਨੂੰ ਵੀ ਨਹੀਂ ਕਰਨ ਦਿੰਦੇ, ਪੈਰ ਲੱਤਾਂ ਖਿੱਚਣ ਲੱਗ ਜਾਂਦੇ।
ਟੀਚਰ ਕਿਵੇਂ ਕਰੂ?
ਵੈਸੇ ਹੁਣ ਤਾਂ ਸਾਥ ਦਿੰਦੇ ਆ, ਇਹੋ ਜਿਹੀ ਗੱਲ ਨਹੀਂ, ਸਮਾਂ ਚੇਂਜ ਹੋ ਗਿਆ, ਮੁੰਡੇ ਬਹੁਤ ਕੰਮ ਕਰਨ ਲੱਗ ਗਏ, ਇਹੋ ਜਿਹੀ ਗੱਲ ਨਹੀਂ। ਬਹੁਤ ਪੰਜਾਬੀ ਭਰਾ ਆਪਣੇ ਇੱਥੇ ਮੈਂ ਤਾਂ ਬਠਿੰਡੇ ਦੇਖਿਆ ਬਹੁਤ ਕਰੀ ਜਾਂਦੇ ਜੀ ਅਤੇ ਬਹੁਤ ਵਧੀਆ ਜੀ।
ਮਤਲਬ ਜੇ ਬੰਦਾ ਬਾਹਰ ਗਿਆ ਜਾਂ
ਪੰਜਾਬੀ ਬੰਦਾ ਸਾਫ਼ ਸੁਥਰਾ ਖਾਣਾ ਖਵਾਉਂਦਾ ਮਹਾਰਾਜ, ਜਿਹੜਾ ਸਿੱਖੀ ਨੂੰ ਮਹਾਰਾਜ ਪਰਮਾਤਮਾ ਨੂੰ ਆਸਰੇ ਰੱਖ ਕੇ ਖਵਾਊਗਾ ਨਹੀਂ, ਉਹ ਸਾਫ਼ ਸੁਥਰਾ ਬੈਸਟ ਕੁਆਲਿਟੀ ਲਊਗਾ ਜੀ।
ਅੱਛਾ, ਬੈਸਟ ਕੁਆਲਿਟੀ।
ਇਹ ਚੀਜ਼ ਹੈ ਜੀ।
ਜਿਹੜੇ ਬੰਦੇ ਸੋਚ ਰਹੇ ਆ ਬਾਹਰ ਜਾਣ ਦੀ ਜਾਂ ਬਾਹਰ ਬੈਠੇ ਆ, ਇੱਥੇ ਆ ਕੇ ਕੰਮ ਕਰ ਸਕਦੇ ਆ, ਇੱਕ ਹਿਸਾਬ ਤੁਸੀਂ ਕਹਿੰਦੇ ਹੋ।
ਹਾਂ ਹਾਂ, ਕਰ ਸਕਦੇ, ਉਹਨਾਂ ਨੂੰ ਵੈਸੇ ਸਾਰਿਆਂ ਨੂੰ ਪਤਾ ਹੀ ਹੈ, ਮੈਂ ਤਾਂ ਕੌਣ ਹੁੰਦਾ ਦੱਸਣ ਵਾਲਾ ਜੀ, ਪਤਾ ਹੀ ਹੈ ਬਸ ਥੋੜ੍ਹਾ ਜਿਹਾ।
ਤੇ ਜਿਹੜੀ ਇਹ ਗੱਲ ਜ਼ਿਆਦਾ ਪ੍ਰਚਲਿਤ ਆ ਨਾ ਵੀ ਪੰਜਾਬ 'ਚ ਕੰਮ ਹੈ ਨਹੀਂ, ਇਹ ਬਹੁਤ ਜ਼ਿਆਦਾ ਪ੍ਰਚਲਿਤ ਆ, ਤਾਂ ਹੀ ਲੋਕਾਂ ਜ਼ਿਆਦਾ ਨੇ ਇੱਥੇ। ਕੀ ਕਹਿੰਦੇ, ਦਿਹਾੜੀ ਨਹੀਂ ਮਿਲਦੀ, ਪੈਸਾ ਨਹੀਂ ਉਹਨਾਂ ਮਿਲਦਾ,
ਹੁਣ ਪਤਾ ਲੱਗਣ ਲੱਗ ਗਿਆ ਕੰਮ ਕਰ ਹੁਣ ਬਹੁਤ ਹੈ।
ਪੈਸਾ ਨਹੀਂ ਮਿਲਦਾ, ਕਹਿੰਦੇ ਪੈਸਾ ਨਹੀਂ ਬਣਦਾ।
ਆਹ ਮੇਰਾ ਨੰਬਰ ਹੈ ਜੀ, ਮੈਨੂੰ ਸ਼ਾਮ ਨੂੰ 6 ਵਜੇ ਕਾਲ ਕਰ ਲਿਓ, ਵਾਧੂ ਕੰਮ ਕਰ ਜੀ। ਉਹਨਾਂ ਨੂੰ ਵੀ ਪਤਾ ਆਈ ਜਾਂਦੇ ਹੁਣ ਕਰੀ ਜਾਂਦੇ ਆ ਜੀ, ਦੇਖੋ ਦੇਖ ਨਾ, ਜਿਵੇਂ ਇੱਕ ਬੰਦਾ ਸਟੈਪ ਪੱਟਦਾ ਫਿਰ ਪੌੜੀ ਬਣ ਜਾਂਦੀ, ਉਸ ਚੀਜ਼ ਹੁਣ ਹੋ ਹੀ ਜਾਂਦਾ ਜੀ।
ਪਰ ਪੈਸਾ ਘੱਟ ਬਣਦਾ ਨਾ ਪੰਜਾਬ 'ਚ।
ਪਿਆਰ ਵੀ ਹੈਗਾ ਫਰੀ, ਪਿਆਰ ਆ, ਦਵਾਈਆਂ ਨਹੀਂ ਖਾਣੀਆਂ ਪੈਂਦੀਆਂ ਜੀ, ਮੁਹੱਬਤ ਹੈ ਜੀ, ਫੈਮਿਲੀ ਹੈ ਜੀ।
ਉੱਥੇ ਦਵਾਈਆਂ ਵੱਧ ਖਾਂਦੇ ਸੀ।
ਬਹੁਤ ਖਾਂਦੇ ਆ ਜੀ, ਹਾਂ ਸਾਰੇ ਖਾਂਦੇ ਆ ਜੀ।
ਅੱਛਾ,
ਮੇਰੀ ਸਿਹਤ ਆਪ ਖਰਾਬ ਹੋਈ ਖੁਦ ਹੀ, ਮੇਰੀ ਇੰਸਟਾ ਆਈਡੀ ਹੈ ਜੀ ਮਾੜੀ, ਤੁਸੀਂ ਦਿਖਾ ਦਿਓ ਕੈਮਰਾਮੈਨ ਨੂੰ, ਮੈਂ ਕਹੂੰਗਾ ਬਾਈ ਜੀ ਨੂੰ ਬਾਅਦ ਚੈੱਕ ਕਰ ਸਕਦੇ ਮੇਰੀ ਪਹਿਲਾਂ ਵਾਲੀ ਫੋਟੋ ਮੈਂ ਤੇ ਹੁਣ ਵਾਲੀ, ਹੁਣ ਹੌਲੀ ਹੌਲੀ ਰਿਕਵਰੀ ਹੋਈ ਜਾਂਦੀ ਹੈ।
ਹਾਂ, ਅੱਛਾ। ਤੇ ਘਰ ਵਾਲੇ ਨਹੀਂ ਕਹਿੰਦੇ ਵੀ ਬਾਹਰ ਗਿਆ ਸੀ ਵਧੀਆ ਪੈਸੇ ਡਾਲਰ ਕਮਾਉਂਦਾ, ਪਾਉਂਡ ਕਮਾਉਂਦਾ?
ਪਹਿਲਾਂ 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 ਕਹਿੰਦੇ ਸੀਗੇ, ਹੁਣ ਸਹੀ ਹੈ ਜੀ, ਕਿਉਂਕਿ ਹੁਣ ਆਪ ਵਿੱਚ ਆ ਗਏ ਨਹੀਂ।
ਹਾਂ, ਹੁਣ ਨਹੀਂ ਕਹਿੰਦੇ। ਅੱਛਾ,
ਹਾਂਜੀ ਹਾਂਜੀ, ਪਹਿਲਾਂ ਹੁਣ ਸਹੀ ਹੈ ਜੀ, ਪਹਿਲਾਂ ਹੁੰਦਾ ਜੀ ਹੌਲੀ ਹੌਲੀ ਬਾਅਦ 'ਚ ਉਹੋ ਜਿਹੇ ਹੋ ਜਾਂਦੇ।
ਹੁਣ ਵਧੀਆ। ਅੱਛਾ, ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ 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 ਹਾਂਜੀ। ਮੈਂ ਤਾਂ ਕੌਣ ਹੁੰਦਾ ਕਹਿਣ ਵਾਲਾ ਬਾਈ, ਸਾਰੇ ਸਿਆਣੇ ਮੇਰੇ ਭਰਾ। ਬਸ ਇਹ ਆ ਵੀ ਕੰਮ ਦੀ ਬਈ ਕੋਈ ਸੰਗ ਨਾ ਹੁੰਦੇ ਤੇ ਕਦੋਂ ਮਰਜ਼ੀ ਆ ਕੇ ਮੈਨੂੰ ਮਿਲ ਪਿਓ ਜੀ, ਤੇ ਆਹ ਫੋਨ ਨੰਬਰ ਹੈਗਾ। ਕੰਮ ਸਾਰੇ ਹੁੰਦਾ ਲੱਗ ਪਏ ਕਰਨ, ਕਹਿੰਦਾ ਮਤਲਬ ਪੰਜਾਬੀ ਭਰਾ ਆਪਣੇ। ਪਹਿਲਾਂ ਕੁਛ ਨਾ ਆਪਾਂ ਕਹਿ ਦਿੰਦੇ ਹਾਂ ਵੀ ਕੰਮ ਨਹੀਂ ਕਰਦੇ, ਜੇ ਆਪਾਂ ਸ਼ਾਬਾਸ਼ੀ ਦੇਵਾਂਗੇ ਬਾਈ ਕਰਦਾ ਕੰਮ, ਜਿਹੜਾ ਬੰਦਾ ਕੰਮ ਕਰਦਾ ਉਹ ਵੀ ਨਹੀਂ ਕਰਦਾ, ਅਗਲਾ ਕਹਿੰਦਾ ਮੈਨੂੰ ਕੋਈ ਹੱਲਾਸ਼ੇਰੀ ਤਾਂ ਮਿਲਦੀ ਨਹੀਂ, ਇਨਕਰੇਜਮੈਂਟ ਨਹੀਂ। ਭਰਾ ਸਾਰੇ ਸਿਆਣੇ ਆ, ਕੰਮ ਕਰਦੇ ਆ, ਆਲ ਦੀ ਬੈਸਟ ਆ ਮੇਰੇ ਭਰਾਵਾਂ ਨੂੰ ਕੰਮ ਦੇ ਪ੍ਰਤੀ।
ਚਲੋ, ਧੰਨਵਾਦ।
ਮਿਹਰਬਾਨੀ ਜੀ।
ਤੇ ਬਾਈ ਜੀ ਨੇ ਜਿਵੇਂ ਦੱਸਿਆ ਵੀ Germany ਦੇ ਵਿੱਚ ਸੀਗੇ, ਲੰਮਾ ਸਮਾਂ ਉੱਥੇ ਰਹੇ, ਕੰਮ ਕਰਦੇ ਰਹੇ, ਪਰ ਪੰਜਾਬ ਨਾਲੋਂ ਫਰਕ ਦੱਸ ਰਹੇ ਆ ਵੀ ਇੱਥੇ ਜਿਹੜਾ ਪ੍ਰੇਮ ਹੈ, ਪਿਆਰ ਹੈ, ਸਤਿਕਾਰ ਹੈ, ਉਹ ਬਾਹਰਲੇ ਦੇਸ਼ਾਂ 'ਚ ਉਸ ਰੂਪ 'ਚ ਨਹੀਂ ਮਿਲਦਾ।
ਲਿਆਂਦਾ।
ਪੈਸੇ ਬੇਸ਼ੱਕ ਵੱਧ ਮਿਲਦੇ ਹੈ, ਪਰ ਜਿਹੜੀ ਪੰਜਾਬ ਦੀ ਧਰਤੀ ਹੈ ਇਹ ਹੋਰ ਕਿਸਮ ਦੀ ਧਰਤੀ ਜਿੱਥੇ ਸਤਿਕਾਰ ਤੇ ਪਿਆਰ ਹੈਗਾ। ਤਾਂ ਬਾਈ ਜੀ ਕੜ੍ਹੀ ਚਾਵਲ ਤੇ ਹੋਰ ਸਮਾਨ ਬਣਾ ਕੇ ਜਿਹੜਾ ਹੈਗਾ ਲੋਕਾਂ ਨੂੰ ਜਿਹੜਾ ਵੇਚ ਰਹੇ ਆ ਤੇ ਖਵਾ ਰਹੇ ਆ। ਚੰਗਾ ਭੋਜਨ ਖਵਾਉਣਾ ਵੀ ਇੱਕ ਸੇਵਾ ਹੁੰਦੀ ਹੈ। ਸਾਰਿਆਂ ਦਾ ਧੰਨਵਾਦ, ਬਹੁਤ ਸ਼ੁਕਰੀਆ।